ਹਾਂਜੀ, ਇੱਥੇ ਨਾ ਅਠਾਈ ਤਰੀਕ ਨੂੰ ਇੱਥੇ ਧਰਨਾ ਲਾਇਆ ਗਿਆ ਸੀ ਪਿੰਡ ਅਜਿੱਤ ਗਿੱਲ ਵਿਖੇ ਬੱਸਾਂ ਰੋਕਣ ਦੇ ਬਾਬਤ ਲੋਕ ਸੰਘਰਸ਼ ਹਜੂਮ ਤੇ ਪਿੰਡ ਵਾਸੀਆਂ ਵੱਲੋਂ। ਤੇ ਆਇਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਇਹਨਾਂ ਦੇ ਧਰਨੇ ਦੀ ਸਮਾਪਤੀ ਆ ਤੇ ਅੱਜ ਉਹ ਵੀ ਕੀ ਕਹਿਣਾ ਚਾਹੁੰਦੇ ਆ ਇਸ ਬਾਰੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਅੱਜ ਹੀ ਆਪਣੇ ਅ, ਧਰਨੇ ਦੀ ਸਮਾਪਤੀ ਹੋਈ ਆ, ਉਸ ਬਾਰੇ ਕੀ ਕਹਿਣਾ ਚਾਹੋਗੇ ਤੇ ਇੱਥੇ ਆਪਣੇ ਬੱਸਾਂ ਰੁਕਣਗੀਆਂ ਤੇ?
ਹਾਂਜੀ, ਇਹ ਸਾਰੀਆਂ ਜਿਹੜੀਆਂ ਪੀਆਰਟੀਸੀ ਦੇ ਜਿਹੜੇ ਮੁਲਾਜ਼ਮ ਆ, ਉਹ ਸਾਨੂੰ ਲਿਖਤੀ ਰੂਪ ਚ ਦੇ ਗਏ ਆ। ਜਿੰਨੀਆਂ ਵੀ ਪ੍ਰਾਈਵੇਟ ਹੈਗੀਆਂ, ਜਿਵੇਂ ਦੀਪ ਹੋਇਆ, ਰਾਜ ਹੋਇਆ, ਈਐਨਟੀ, ਸਾਰੇ ਲਿਖ ਕੇ ਦੇ ਗਏ ਵੀ ਹੁਣ ਇਸ ਤੋਂ ਬਾਅਦ ਜਿਹੜੀ ਹਰ ਇੱਕ ਬੱਸ ਰੁਕੂਗੀ ਤੇ ਸਾਡਾ ਜਿਹੜਾ ਬੱਸ ਅੱਡਾ ਉਹ ਪੀਆਰਟੀਸੀ ਨੇ ਪੱਕਾ ਕਰਤਾ ਹੈ ਤੇ ਇਸ ਕਰਕੇ ਅਸੀਂ ਧਰਨਾ ਅੱਜ ਸਮਾਪਤ ਕਰਤਾ ਹੈ। ਕੱਲ ਅਠਾਈ ਤਰੀਕ ਤੋਂ ਚਾਲੂ ਹੋਇਆ ਸੀ। ਇਹ ਰੋਸ ਵਜੋਂ ਅਸੀਂ ਮੰਗ ਪੱਤਰ ਦਿੱਤਾ ਸੀਗਾ ਆਪਣਾ ਜੀਐਮ ਸਾਹਿਬ ਨੂੰ, ਰਮਨ ਸ਼ਰਮਾ ਨੂੰ, ਪਰ ਉਹਨਾਂ ਨੇ ਮੰਗ ਤੇ ਮੰਗ ਪੱਤਰ ਤੇ ਪੂਰੀ ਗੌਰ ਨਾ ਹੋਣ ਕਾਰਨ ਅਸੀਂ ਇਹ ਧਰਨਾ ਲਾਇਆ ਸੀਗਾ। ਪਰ ਹੁਣ ਉਹਦੇ ਤੇ ਗੌਰ ਹੋ ਗਈ ਹੈ ਤੇ ਸਾਰਿਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਅਸੀਂ ਉਹਨਾਂ ਦਾ ਵੀ ਧੰਨਵਾਦੀ ਹਾਂ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਤੇ ਹੁਣ ਬੱਸਾਂ ਰੁਕਣੀਆਂ ਵੀ ਲੱਗ ਗਈਆਂ। ਹੁਣ ਸਾਡੀ ਜਿਹੜੀ ਪ੍ਰੋਬਲਮ ਸੀ ਪਿੰਡ ਦੀ ਬਹੁਤ ਵੱਡੀ, ਇਹ ਸਾਡੀਆਂ ਜਿਹੜੀਆਂ ਲੇਡੀਜ਼ ਨੂੰ ਜਾ ਕੇ ਗੁਰੂ ਘ- ਘਟਾਵ ਚੜ੍ਹਨਾ ਪੈਂਦਾ ਸੀ, ਬੱਚਿਆਂ ਨੂੰ ਗੁਰੂ ਘਟਾਵ ਜਾ ਕੇ, ਬਜ਼ੁਰਗਾਂ ਨੂੰ ਗੁਰੂ ਘਟਾਵ ਜਾ ਕੇ ਚੜ੍ਹਨਾ ਪੈਂਦਾ ਸੀ। ਹੁਣ ਸਾਡੇ ਪਿੰਡੋਂ ਹੀ ਸਵਾਰੀ ਕਰਨਗੇ ਤੇ ਨਾਲੇ ਸਾਡਾ ਪੰਜ ਰੁਪਏ ਕਿਰਾਇਆ ਬਚਿਆ। ਜੇ ਬਠਿੰਡੇ ਆਉਂਦੇ ਆ, ਹੁਣ ਸਾਡਾ ਪੰਤਾਲੀ ਰੁਪਏ ਕਿਰਾਇਆ ਲੱਗਿਆ ਕਰੂ, ਅੱਗੇ ਸਾਡਾ ਪੰਜਾਹ ਰੁਪਏ ਲੱਗਦਾ ਸੀਗਾ। ਜਿਹੜਾ ਇਹ ਪਿੰਡ ਇਹ ਜਿਹੜਾ ਸੰਘਰਸ਼ ਹੈ, ਇਕੱਲੀ ਜਥੇਬੰਦੀ ਨਹੀਂ, ਇਹ ਪਿੰਡ ਵਾਸੀਆਂ ਨੇ ਤੇ ਇੱਥੋਂ ਦੀ ਪੰਚਾਇਤ ਦੇ ਸਹਿਯੋਗ ਨਾਲ ਤੇ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸਾਨੂੰ ਸਹਿਯੋਗ ਦਿੱਤਾ ਸੀ, ਉਹਦੇ ਨਾਲ ਜਿੱਤਿਆ ਗਿਆ। ਸਾਡੇ ਇਸ ਸੰਘਰਸ਼ ਦੇ ਵਿੱਚ ਕੌਮੀ ਕਿਸਾਨ ਯੂਨੀਅਨ ਅਹ, ਅਹ, ਸਾਡੇ ਨਾਲ ਸੀਗੀ ਤੇ ਆਪਣੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਸਾਡੇ ਨਾਲ ਸੀਗੀ, ਪੰਜਾਬ ਕਿਸਾਨ ਯੂਨੀਅਨ ਸਾਡੇ ਨਾਲ ਸੀ ਇਹ ਇਹਦੇ ਚ, ਤੇ ਬੀਕੇਯੂ ਡਕੌਂਦਾ ਸਾਡੇ ਨਾਲ ਸੀਗੀ, ਬੀਕੇਯੂ ਏਕਤਾ ਮਾਲਵਾ ਸਾਡੇ ਨਾਲ ਸੀ ਤੇ ਕੌਮੀ ਕਿਸਾਨ ਯੂਨੀਅਨ ਦੇ ਪੰਜਾਬ ਦੇ ਜਨਰਲ ਸਕੱਤਰ ਆਪਣੇ ਕਿੰਗਰਾ ਸਾਹਿਬ ਜੀ ਖੜੇ ਆ, ਤੁਸੀਂ ਉਹਨਾਂ ਨਾਲ ਗੱਲ ਕਰੋ। ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਹੁਣ ਵੀ ਸਾਡੇ ਨਾਲ ਹੈ, ਸਮਾਪਤੀ ਵੇਲੇ ਵੀ ਸਾਡੇ ਨਾਲ ਹੈ। ਇਹਨਾਂ ਨੇ ਕਿੰਗਰਾ ਸਾਹਿਬ ਨੇ ਆਪਣੇ ਤੁਹਾਨੂੰ ਆਪਣੇ ਨਾਲ ਗੱਲ ਵੀ ਕਰਨਗੇ। ਇਹਨਾਂ ਨਾਲ ਸਾਡਾ ਬਹੁਤ, ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਅਸੀਂ ਕਿੰਗਰਾ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਡੇ ਇੱਥੇ ਆ ਕੇ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ।
ਹਾਂਜੀ ਪ੍ਰਧਾਨ ਜੀ, ਆਪਾਂ ਅ, ਵੀ ਜਿਵੇਂ ਆਪਾਂ ਮੰਗ ਪੱਤਰ ਦਿੱਤਾ ਸੀ, ਪ੍ਰਧਾਨ ਸਾਹਿਬ ਕਹਿੰਦੇ ਜੇ ਇਸ ਮੰਗ ਪੱਤਰ ਤੇ ਪਹਿਲੇ ਹੀ ਗੌਰ ਕੀਤੀ ਜਾਂਦੀ ਤੇ ਤੁਹਾਨੂੰ ਨਹੀਂ ਲੱਗਦਾ ਸੀ ਇਹ ਧਰਨਾ ਲਾਉਣ ਦੀ ਲੋੜ ਹੀ ਨਾ ਪੈਂਦੀ?
ਵੇਖੋ, ਕੋਈ ਵੀ ਸਰਕਾਰ, ਕੋਈ ਵੀ ਅਦਾਰਾ ਜੇ ਪਹਿਲਾਂ ਗੌਰ ਕਰੇ ਤੇ ਇੱਥੋਂ ਤੱਕ ਸਾਨੂੰ ਜਾਣਾ ਨਹੀਂ ਪੈਂਦਾ। ਜੀਐਮ ਸਾਹਿਬ ਨੂੰ ਅਸੀਂ ਪਹਿਲਾਂ ਆਪਣੇ ਸੂਬਾ ਪ੍ਰਧਾਨ ਸਰਦਾਰ ਗੁਰਜੀਤ ਸਿੰਘ ਨੇ ਮੰਗ ਪੱਤਰ ਵੀ ਦਿੱਤਾ ਸੀ। ਅਸੀਂ ਕਿਉਂ ਦਿੱਤਾ ਸੀ ਮੰਗ ਪੱਤਰ? ਵੀ ਸਾਨੂੰ ਕੋਈ ਧਰਨਾ ਨਾ ਲਾਉਣਾ ਪਵੇ, ਸਾਨੂੰ ਮੁਜ਼ਾਹਰਾ ਕੋਈ ਨਾ ਕਰਨਾ ਪਵੇ, ਸਾਨੂੰ ਕੋਈ ਵੱਡਾ ਇਕੱਠ ਨਾ ਕਰਨਾ ਪਵੇ। ਪਰ ਕੁਝ ਮਤਲਬ ਕਿ ਅਫਸਰਸ਼ਾਹੀ ਤੇ ਜਾਂ ਸਰਕਾਰਾਂ ਦਾ ਇਹ ਹੁੰਦਾ ਤਾਂ ਜਿੰਨਾ ਚਿਰ ਲੋਕ ਇਕੱਠੇ ਹੋ ਕੇ ਕੁਛ ਨਾ ਕਰਨਾ, ਓਨਾ ਚਿਰ ਉਹ ਜਾਗਦੀਆਂ ਨਹੀਂ। ਇਸ ਕਰਕੇ ਧਰਨਾ ਜਿਹੜਾ ਅਠਾਈ ਤਰੀਕ ਨੂੰ ਲੱਗਾ ਸੀ, ਉਹ ਜਿਹੜਾ ਜੀਐਮ ਸਾਹਿਬ ਵੀ ਜਾਗ ਪਏ, ਪ੍ਰਾਈਵੇਟ ਬੱਸਾਂ ਵਾਲੇ ਵੀ ਜਾਗ ਪਏ। ਕਿਉਂ ਜੀਐਮ ਸਾਹਿਬ ਨੇ ਅੱਜ ਮੇਰੇ ਇੱਕ ਜੋ ਮੈਂ ਆਇਆ ਬੱਸ ਤੇ ਪੀਆਰਟੀਸੀ ਤੇ ਆਇਆ ਸੀ, ਉਹ ਕੰਡਕਟਰ ਨਾਲ ਮੇਰੀ ਗੱਲ ਹੋਈ। ਕੰਡਕਟਰ ਕਹਿੰਦਾ, ਅੰਕਲ ਜੀ, ਅੱਜ ਹੀ ਤੁਹਾਡਾ ਪਿੰਡ ਅਜਿੱਤ ਗਿੱਲ ਦਾ ਨਾਮ ਪੈ ਜਾਊਗਾ ਪੀਆਰਟੀਸੀ ਦੇ ਵਿੱਚ। ਔਰ ਪ੍ਰਾਈਵੇਟ ਵਾਲੇ ਲਿਖ ਕੇ ਦੇ ਗਏ ਸਾਰੇ ਬਈ ਜਿਹੜਾ ਕਿ ਅਸੀਂ ਇੱਥੇ ਬੱਸਾਂ ਰੋਕਿਆ ਕਰਾਂਗੇ। ਜੇਕਰ ਨਾ ਇੱਥੇ ਰੋਕੇ, ਸਾਡੇ ਇੰਚਾਰਜ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਉਹਨਾਂ ਸੰਪਰਕ ਕਰਕੇ ਜੇ ਕੋਈ ਨਹੀਂ ਰੋਕਦਾ, ਅਸੀਂ ਉਹ ਸ਼ਿਕਾਇਤ ਵੀ ਕਰਾਂਗੇ। ਬਾਕੀ ਜੋ ਪਿੰਡ ਦੀ ਵੱਡੀ ਸਮੱਸਿਆ ਸੀ ਉਹ ਹੱਲ ਹੋਈ ਹੈ। ਇਹ ਹੱਲ ਪਿੰਡ ਦੇ ਸਹਿਯੋਗ ਨਾਲ ਹੋਈ ਹੈ ਔਰ ਕਿਸ- ਜਿੰਨੀਆਂ ਯੂਨੀਅਨਾਂ ਸੀ ਸਾਰਿਆਂ ਨੇ ਸਾਥ ਦਿੱਤਾ। ਜਿਵੇਂ ਇਹ ਪਹਿਲਾਂ ਗਿਣਾ ਕੇ ਹਟੇ ਆ, ਮੈਂ ਵਾਰ-ਵਾਰ ਨਹੀਂ ਕਹਿਣਾ ਚਾਹੁੰਦਾ। ਲੈ ਸਮੁੱਚੇ ਤੌਰ ਤੇ ਪਿੰਡ ਦੇ ਨੇ ਜਿੰਨੀਆਂ ਸਾਡੀਆਂ ਸੰਯੁਕਤ ਕਿਸਾਨ ਮੋਰਚੇ ਜਥੇਬੰਦੀਆਂ ਜਿਹੜੀਆਂ ਜੈਤੋ ਜਿਹੜਾ ਕੋਈ ਵੀ ਕਿਤੇ ਵੀ ਹੈ, ਉਹਨੇ ਪੂਰਾ ਪੂਰਾ ਸਹਿਯੋਗ ਦਿੱਤਾ। ਉਹਦੇ ਕਰਕੇ ਇਹ ਜਿਹੜਾ ਮੋਰਚਾ ਫਤਿਹ ਹੋਇਆ। ਅੱਜ ਅਸੀਂ ਖੁਸ਼ੀ ਦੇ ਵਿੱਚ ਹਾਂ ਕਿ ਪਿੰਡ ਵਾਸੀਆਂ ਨੂੰ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਦੋ ਦਿਨ ਰਹਿ ਕੇ ਇੱਥੇ ਧਰਨਾ ਲਾਇਆ ਔਰ ਜਿੱਤ ਪ੍ਰਾਪਤ ਕੀਤੀ, ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ।
ਹਾਂਜੀ ਖਾਲਸਾ ਜੀ, ਜਿਵੇਂ ਕਿ ਆਪਾਂ ਅਕਸਰ ਹੀ ਵੇਖਿਆ ਜਾਂਦਾ ਕਿ ਬੱਸ ਕੰਡਕਟਰਾਂ ਵੱਲੋਂ ਵੀ ਔਰਤਾਂ ਨੂੰ ਵੀ ਬੁਰਾ ਭਲਾ ਬੋਲਿਆ ਜਾਂਦਾ ਸੀਗਾ, ਕਿ ਹੁਣ ਵੀ ਉਹ ਸਭ ਦੇਖਣ ਨੂੰ ਤੁਹਾਨੂੰ ਮਿਲੂਗਾ ਇੱਥੇ?
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਹਾਂ, ਅਸੀਂ ਇਹ ਪਹਿਲਾਂ ਵੀ ਜਦੋਂ ਆ ਆਪਣੀ ਦੁਨੀਆ ਇਹਨਾਂ ਦੇ ਆਏ ਸੀਗੇ, ਬੱਸ ਆਪਰੇਟਰ ਆਏ ਸੀਗੇ, ਇਹਨਾਂ ਨਾਲ ਵੀ ਗੱਲ ਕੀਤੀ ਸੀਗੀ। ਜਿਵੇਂ ਬੁਰਾ ਬੰਦਾ ਕਿਹਾ ਜਾਂਦਾ ਜੀ, ਹੁਣ ਜਿਵੇਂ ਸਰਕਾਰ ਨੇ ਕਿਰਾਇਆ ਮਾਫ ਕੀਤਾ ਗਿਆ, ਉਹ ਕੋਈ ਕਿਸੇ ਦੇ ਲੋਕਾਂ ਦੀ ਪਹਿਲਾਂ ਮੰਗ ਤਾਂ ਨਹੀਂ ਸੀਗੀ। ਚਲੋ ਸਰਕਾਰ ਨੇ ਮਾਫ ਕੀਤਾ ਕਿਰਾਇਆ ਤਾਂ ਲੇਡੀ ਨੂੰ, ਉਹ ਸਰਕਾਰ ਦੇਖੇ ਵੀ ਜੇ ਪੱਖ ਨਾਲ ਦੇਖਣਾ ਹੈ। ਇਹ ਹੁਣ ਕੰਡਕਟਰ ਡਰਾਈਵਰ ਜਿਹੜਾ ਮੰਦਾ ਚੰਗਾ ਬੋਲਦੇ, ਅਸੀਂ ਅੱਜ ਵੀ ਇਹ ਵੀਰਾਂ ਨਾਲ ਗੱਲ ਕੀਤੀ ਸੀਗੀ ਵੀ ਇਹਨਾਂ ਨੂੰ ਕੋਈ ਮੰਦੀ ਸ਼ਬਦਾਵਲੀ ਨਹੀਂ ਬੋਲਣੀ ਚਾਹੀਦੀ ਗੀ। ਇਹ ਕੋਈ ਬਗੈਰ ਮਤਲਬ ਤਾਂ ਕੋਈ ਲੇਡੀ ਕਿਤੇ ਜਾਂਦੇ ਨਹੀਂ, ਕਿਤੇ ਵੀ ਜ਼ਰੂਰਤ ਹੁੰਦੀ ਹੈ ਕੋਈ ਨਾ ਕੋਈ ਬੰਦਾ ਆਪਦੇ ਕੰਮ ਕਰਦੇ ਜਾਂਦਾ। ਤੇ ਚਲੋ ਕੋਈ ਜਿਵੇਂ ਸਰਕਾਰ ਨੇ ਇਲਾਜ ਦਿੱਤਾ, ਇਲਾਜ ਦੇ ਹਿਸਾਬ ਨਾਲ ਵੀ ਬੰਦਾ ਸਰਕਾਰੀ ਬੱਸ ਤੇ ਸਫ਼ਰ ਕਰਦਾ, ਪਰ ਉਹਨਾਂ ਕੋਲ ਤਾਂ ਕੋਈ ਵੀ ਅਧਿਕਾਰ ਨਹੀਂ ਹੈ ਕੰਡਕਟਰ ਡਰਾਈਵਰ ਨੂੰ ਕੋਈ ਮੰਦਾ ਚੰਗਾ ਬੋਲਣ ਦੀ। ਅਸੀਂ ਇਹ ਜਥੇਬੰਦੀਆਂ ਨਾਲ ਮਿਲ ਕੇ ਵੀ ਪਿੰਡ ਨਗਰ ਨੇ ਵੀ ਇਹ ਗੱਲ ਕੀਤੀ ਵੀ ਤੁਸੀਂ ਜੇ ਤੁਹਾਨੂੰ ਕੋਈ ਮੰਦਾ ਚੰਗਾ ਬੋਲਦਾ ਵੀ ਹੈ ਨਾ, ਤੁਸੀਂ ਇਹਨਾਂ ਨੂੰ ਉਸ ਟਾਈਮ ਕੁਛ ਨਾ ਕਹੋ ਤੇ ਉਹਨਾਂ ਦਾ ਨੰਬਰ ਜਾਂ ਨਾਂ ਨੋਟ ਕਰਕੇ ਦੱਸੋ। ਅਸੀਂ ਪਹਿਲਾਂ ਤਾਂ ਜੀਐਮ ਸਾਹਿਬ ਨੂੰ ਇਹਨਾਂ ਨੂੰ ਸ਼ਿਕਾਇਤ ਕਰਾਂਗੇ, ਜੇ ਫਿਰ ਵੀ ਨਾ ਸੁਧਰੇ ਤਾਂ ਫਿਰ ਅਸੀਂ ਪਿੰਡ ਲੈਵਲ ਤੇ ਆ ਬੱਸ ਘੇਰ ਕੇ ਉਹਦਾ ਟਾਈਮ ਮਿਸ ਕਰਾਵਾਂਗੇ ਤੇ ਨਾਲੇ ਉਸ ਬੰਦੇ ਤੋਂ ਪੁੱਛਗਿੱਛ ਕਰਾਂਗੇ। ਹਾਂਜੀ।
ਤੇ ਆਪਾਂ ਜੀ ਬੱਸਾਂ ਰੁਕਣ ਲੱਗ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹਾਂਗੇ?
ਹਾਂ, ਇਹ ਸਾਰੇ ਨਗਰ ਦੇ ਸਹਿਯੋਗ ਨਾਲ ਤੇ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਗਿਆ। ਬਹੁਤ ਲੰਮੇ ਟਾਈਮ ਤੋਂ ਸਾਡੀ ਸਮੱਸਿਆ ਸੀਗੀ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਥੇਬੰਦੀਆਂ ਦੇ, ਪਿੰਡ ਨਗਰ ਦਾ ਵੀ ਸਹਿਯੋਗ ਨਾਲ ਵੀ। ਇਹ ਬਹੁਤ ਖੁਸ਼ੀ ਹੈ ਸਾਨੂੰ, ਕਿਉਂਕਿ ਸਾਡੇ ਧੀਆਂ ਭੈਣਾਂ ਨੂੰ, ਸਾਰਿਆਂ ਨੂੰ, ਬਜ਼ੁਰਗਾਂ ਨੂੰ ਉੱਥੋਂ ਤੁਰ ਕੇ ਆਉਣਾ, ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਤੋਂ ਤੁਰ ਕੇ ਆਉਣਾ ਹੋ ਜਾਂਦਾ, ਸਫ਼ਰ ਕਰਨਾ ਪੈਂਦਾ ਸੀ। ਜਾਂ ਜਿਵੇਂ ਕੋਈ ਅੰਮ੍ਰਿਤਸਰ ਤੋਂ ਦਰਸ਼ਨ ਕਰਕੇ ਆਇਆ ਜਾਂ ਇੱਧਰ ਬਠਿੰਡੇ ਤੋਂ ਕੋਈ ਬੰਦਾ ਆ ਰਿਹਾ ਸੀ ਸਫ਼ਰ ਕਰਕੇ, ਬਠਿੰਡੇ ਵਾਲਿਆਂ ਨੂੰ ਤਾਂ ਗੁਰੂ ਘਾਟ ਉਤਾਰਿਆ ਜਾਂਦਾ ਸੀ ਤੇ ਜੇ ਅੰਮ੍ਰਿਤਸਰ ਵਾਲੇ ਪਾਸੇ ਆਉਂਦਾ ਸੀ ਤਾਂ ਉਹਨੂੰ ਜੈਤੋ ਉਤਾਰਿਆ ਜਾਂਦਾ ਸੀਗਾ। ਤੇ ਉਹ ਚਾਰ ਪੰਜ ਕਿਲੋਮੀਟਰ ਦਾ ਸਫ਼ਰ ਸੀਗਾ ਜੀ, ਉਹ ਰਾਤ ਬਰਾਤੇ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀਗੀ। ਇਸ ਕਰਕੇ ਸਾਨੂੰ ਬਹੁਤ ਸਾਰੇ ਨਗਰ ਨੂੰ ਇਹ ਖੁਸ਼ੀ ਆ ਕਿ ਅਸੀਂ ਆਪਦੀ ਜਿੱਤ ਪ੍ਰਾਪਤ ਕੀਤੀ ਆ। ਪਰ ਇਹ ਸਰਕਾਰਾਂ ਨੂੰ ਵੈਸੇ ਹੀ ਚਾਹੀਦਾ, ਜਿਵੇਂ ਜੀਐਮ ਨੂੰ ਕਿਹਾ ਸੀਗਾ, ਉਹਨੂੰ ਪੱਚੀ ਤਰੀਕ ਨੂੰ ਵੈਸੇ ਹੀ ਗੌਰ ਕਰਕੇ ਹੀ ਕੰਮ ਕਰਨਾ ਚਾਹੀਦਾ ਸੀ, ਸਾਨੂੰ ਇਹ ਸੰਘਰਸ਼ ਕਰਨਾ ਨਾ ਪੈਂਦਾ। ਪਰ ਇਹ ਸਰਕਾਰਾਂ ਹੋਈਆਂ ਜੋ ਅਫਸਰ ਆ, ਇਹ ਉਹਨਾਂ ਚਿਰ ਜਾਗਦੀ ਨਹੀਂ ਜਿੰਨਾ ਚਿਰ ਇਹਨਾਂ ਨੂੰ ਕੁਛ ਨਾ ਕੁਛ ਚੀਜ਼ ਦਿਖਾਈ ਨਹੀਂ ਜਾਂਦੀ। ਤੇ ਨਗਰ ਦਾ ਸਹਿਯੋਗ ਹੋਇਆ ਤਾਂ ਧਰਨਾ ਲਾਇਆ ਤਾਂ ਤਾਂ ਕਰਕੇ ਇਹਨਾਂ ਨੇ ਗੌਰ ਕੀਤੀ, ਪਰ ਨਹੀਂ ਇਹਨਾਂ ਨੇ ਨਹੀਂ ਕਰਨੀ ਸੀਗੀ। ਇਹ ਤਾਂ ਗਿੱਝ ਗਏ ਆ ਜੀ, ਜੇ ਆਪਾਂ ਧਰਨਾ ਲਾਵਾਂਗੇ ਤਾਂ ਫੇਰ ਹੀ ਮਸਲਾ ਹੱਲ ਕਰਾਂਗੇ। ਪਰ ਇਹਨਾਂ ਨੂੰ ਚਾਹੀਦਾ ਇਹ ਆ ਸਰਕਾਰਾਂ ਨੂੰ ਵੀ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਵੈਸੇ ਹੀ ਸੁਣਵਾਈ ਕਰਨੀ ਚਾਹੀਦੀ। ਜਿਵੇਂ ਵੋਟਾਂ ਲੈਣ ਆਉਂਦੇ ਉਦੋਂ ਵਾਅਦੇ ਕਰਕੇ ਜਾਂਦੇ ਆ, ਉਹਨਾਂ ਵਾਅਦੇ ਤੋਂ ਭੱਜਣਾ ਨਹੀਂ ਚਾਹੀਦਾ।
ਹਾਂਜੀ, ਇਹ ਸਨ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਪਿੰਡ ਵਾਸੀ, ਜਿਨ੍ਹਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਹਰ ਵੀ ਤਰ੍ਹਾਂ ਦੀ ਇੱਥੇ ਬੱਸ ਰੁਕੂਗੀ, ਜਿਵੇਂ ਪੀਆਰਟੀਸੀ, ਨਿਊ ਦੀਪ, ਰਾਜ ਜਾਂ ਹੋਰ ਵੀ ਜੋ ਲੋਕਲ ਬੱਸਾਂ ਸਾਰੀਆਂ ਇੱਥੇ ਰੋਕੇ ਜਾਣਗੀਆਂ ਤੇ ਉਹਨਾਂ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਸਕਦੀ ਆ। ਤੇ ਬਾਕੀ ਇੱਥੇ ਜੋ ਵੀ ਵੀ ਔਰਤਾਂ ਨਾਲ ਧੱਕਾ ਹੁੰਦਾ ਸੀ, ਜਿਵੇਂ ਕਿ ਇਹ ਵੀ ਔ- ਔਰਤਾਂ ਨੂੰ ਅਪਸ਼ਬਦ ਬੋਲੇ ਜਾਂਦੇ ਸੀ, ਉਹ ਅੱਜ ਤੱਕ ਅਹ, ਵੀ ਹੁਣ ਨਹੀਂ ਦੇਖਣ ਨੂੰ ਮਿਲਣਗੇ। ਤੇ ਬਾਕੀ ਆਪਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਇਸ ਬਾਰੇ ਉਹ ਇਸ ਬਾਰੇ ਕੀ ਕਹਿਣਾ ਚਾਹੋਗੇ ਚਾਹਣਗੇ। ਹਾਂਜੀ, ਆਪਣੇ ਪਿੰਡ ਬੱਸਾਂ ਰੁਕਣ ਲੱਗੇ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਹੋ ਗਿਆ ਕੰਮ ਜੀ।
ਤੇ ਆਪਾਂ ਹੀ ਆਪਾਂ ਕੀ ਕਹਿਣਾ ਚਾਹਾਂਗੇ?
ਗੁਰੂ ਘਰ ਜਾਣਾ ਪੈਂਦਾ ਸੀ।
ਮੈਂ ਤਾਂ ਬਾਈ ਜੀ ਸਾਰਿਆਂ ਨੂੰ ਪਹਿਲਾਂ ਤਾਂ ਡਾਕਟਰ ਗੁਰਜੀਤ ਦਾ ਧੰਨਵਾਦ ਕਰਦਾ ਤੇ ਉਸ ਤੋਂ ਉਸ ਤੋਂ ਵੀ ਜ਼ਿਆਦਾ ਧੰਨਵਾਦ ਕਰਦਾ ਆਪਦੇ ਪਿੰਡ ਵਾਸੀਆਂ ਦਾ, ਇਹਨਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਤੇ ਬਾਕੀ ਭਾਈ ਸਾਰੀ ਟਰਾਂਸਪੋਰਟ ਮਹਿਕਮੇ ਦਾ ਤੇ ਜੀਐਮ ਸਾਹਿਬ ਦਾ ਧੰਨਵਾਦ ਹੈ ਵੀ ਜਿਨ੍ਹਾਂ ਨੇ ਇਸ ਬੇਨਤੀ ਨੂੰ ਮੰਨਦੇ ਹੋਏ ਇੱਥੇ ਬੱਸਾਂ ਰੁਕਣ ਲਾਈਆਂ, ਬਹੁਤ ਵਧੀਆ ਕੰਮ ਹੋ ਗਿਆ। ਤੇ ਅੱਗੇ ਸਵਾਰੀਆਂ ਨੂੰ ਖੱਜਲ ਖੁਆਰੀ ਸੀ, ਕਿਤੇ ਗੁਰੂ ਘਾਟ ਜਾਣਾ ਪੈਂਦਾ ਜਾਂ ਜੈਤੋ ਤੋਂ ਜਾ ਕੇ ਚੜ੍ਹਦੇ ਸੀ, ਹੁਣ ਅਗਲਾ ਆਪਦਾ ਪਿੰਡੋਂ ਆ ਕੇ ਚੜ੍ਹ ਜੂਗਾ ਤੇ ਪਿੰਡ ਆ ਕੇ ਉਤਰ ਜੂਗਾ। ਕੋਈ ਰਿਸ਼ਤੇਦਾਰ ਵਗੈਰਾ ਆਉਂਦਾ, ਉਹ ਵੀ ਵਧੀਆ ਗੱਲ ਹੈ, ਪਿੰਡ ਦੇ ਅੱਡੇ ਤੇ ਉਤਰਨਗੇ ਤੇ ਇੱਥੋਂ ਜਾਣਾ ਸੌਖਾ ਹੈ। ਬਹੁਤ ਵਧੀਆ ਹੋਇਆ ਜੀ।
ਆਪਾਂ ਕੀ ਕਹਿਣਾ ਚਾਹਾਂਗੇ?
ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ। ਸਾਡੇ ਇੱਥੇ ਬੱਸਾਂ ਰੁਕਣ ਲੱਗ ਪੈਣਗੀਆਂ ਤੇ ਸਾਡੇ ਪਿੰਡ 'ਚ ਗੁਰਜੀਤ ਪ੍ਰਧਾਨ ਵਰਗਿਆਂ ਦਾ ਬਹੁਤ ਸਹਿਯੋਗ ਰਿਹਾ, ਜਥੇਬੰਦੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਪਿੰਡ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਤੇ ਸਾਨੂੰ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਸੀਗੀਆਂ, ਗੁਰੂ ਘਟਾਵ ਜਾਣਾ ਪੈਂਦਾ ਸੀਗਾ ਤੇ ਉੱਥੋਂ ਚਲੋ ਲੁੱਟਾਂ ਖੋਹਾਂ ਵਾਲੇ ਵੀ ਹੁੰਦੇ ਸੀਗੇ ਤੇ ਉਹਦੀਆਂ ਵੀ ਦਿੱਕਤਾਂ ਆ ਰਹੀਆਂ ਸੀਗੀਆਂ ਤੇ ਬਾਕੀ ਸਵਾਰੀ ਸੀ ਖੱਜਲ ਖਵਾਰ ਹੁੰਦੀ ਸੀ, ਉਨੀ ਵਾਟ ਜਾਂਦੀ ਡੇਢ ਕਿਲੋਮੀਟਰ ਕਿਲੋਮੀਟਰ। ਤੇ ਹੁਣ ਸਾਡਾ ਅੱਡਾ ਇੱਥੇ ਮਿਲ ਗਈ ਆ ਮਨਜ਼ੂਰੀ, ਪੱਕਾ ਹੋ ਚੁੱਕਿਆ ਤੇ ਸਾਨੂੰ ਇਹਦੀ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹਾਂਜੀ, ਇਹ ਸਨ ਪਿੰਡ ਵਾਸੀ ਜਿਨ੍ਹਾਂ ਵਿੱਚ ਕਿ ਖੁਸ਼ੀ ਦੀ ਲਹਿਰ ਦੇਖੀ ਜਾ ਸਕਦੀ ਹੈ ਕਿ ਉਹਨਾਂ ਵੱਲੋਂ ਅ, ਕਿਹਾ ਜਾ ਰਿਹਾ ਕਿ ਸਾਨੂੰ ਬਹੁਤ ਹੀ ਖੱਜਲ ਖੁਆਰ ਹੋਣਾ ਪੈਂਦਾ ਸੀਗਾ। ਕਦੇ ਤਾਂ ਉਹਨਾਂ ਨੂੰ ਵੀ ਜੈਤੋ ਤੋਂ ਜਾ ਕੇ ਬੱਸ ਲੈਣੀ ਪੈਂਦੀ ਸੀ ਤੇ ਕਦੇ ਕਦੇ ਗੁਰੂ ਢਾਬ ਤੋਂ। ਤੇ ਹੁਣ ਉਹਨਾਂ ਦਾ ਵੀ ਇਹ ਕਹਿਣਾ ਕਿ ਵੀ ਇੱਥੇ ਪਿੰਡ ਹੀ ਉਹ ਚੜ੍ਹਨਗੇ ਤੇ ਪਿੰਡ 'ਚ ਹੀ ਉਤਰਨਗੇ ਆ ਕੇ। ਤੇ ਧੰਨਵਾਦ।